ਤਾਂ ਜਿਹੜੇ ਮੁੰਡੇ ਕੁੜੀਆਂ Instagram ਤੇ ਗੰਦ ਪਰੋਸ ਰਹੇ ਨੇ, ਇਹ ਕੀ ਚੱਕਰ ਆ, ਕਾਰਨ ਕੀ ਆ?
ਪੈਸਾ ਨਹੀਂ, ਪੈਸਾ, ਨੌਕਰੀਆਂ ਹੈ, ਨੌਕਰੀ ਕਦੇ ਨਹੀਂ ਮੁੱਕਦੀ ਹੁੰਦੀ।
ਨੌਕਰੀਆਂ ਮੁੱਕ ਗਈਆਂ? ਹੂੰ ਹੂੰ
ਨੌਕਰੀ ਜੇ ਸਰਕਾਰੀ ਨਹੀਂ ਨਾ ਮਿਲਦੀ, ਜਿਹਨੇ ਕੰਮ ਕਰਨਾ ਉਹਦੇ ਵਾਸਤੇ ਕਿੱਤਾ ਕਦੇ ਖਤਮ ਨਹੀਂ ਹੋ ਸਕਦਾ।
ਹੂੰ ਜੀ।
ਮੈਂ ਹਮੇਸ਼ਾ ਕਹਿੰਦੀ ਹੁੰਦੀ ਆ ਵੀ ਮਜ਼ਦੂਰੀ ਤੋਂ ਲੈ ਕੇ ਮਜ਼ਦੂਰੀ ਤੋਂ ਲੈ ਕੇ ਕਿਸੇ ਸਰਕਾਰੀ ਕੁਰਸੀ ਤੱਕ ਬਹੁਤ ਸਾਰੀਆਂ ਇਹੋ ਜਿਹੀਆਂ ਨੌਕਰੀਆਂ ਨੇ ਜਿਹੜੀਆਂ ਅਸੀਂ ਕਰ ਸਕਦੇ ਹਾਂ, ਤੇ ਬਹੁਤ ਸਾਰੇ ਇਹੋ ਜਿਹੇ ਪ੍ਰਾਈਵੇਟ ਧੰਦੇ ਆ ਜਿਹੜੇ ਅਸੀਂ ਕਰ ਸਕਦੇ ਹਾਂ।
ਹੂੰ ਹੂੰ ਜੀ। ਹੂੰ
ਜ਼ਰੂਰੀ ਨਹੀਂ ਵੀ ਸਾਰਿਆਂ ਨੇ ਸਾਡਾ ਚਲੋ ਕਿੱਤਾ ਹੈ ਹਨਾ, ਅਸੀਂ ਇੱਕ ਪੱਤਰਕਾਰ ਹਾਂ, ਕਿਸੇ ਚੈਨਲਾਂ ਦੇ ਵਿੱਚ ਕੰਮ ਕਰਦੇ ਹਾਂ, ਰਜਿਸਟਰ ਉਹ ਚੈਨਲ ਨੇ, ਅਸੀਂ ਉਹਨਾਂ ਦੇ ਵਿੱਚ ਕੁਝ ਰੂਲ ਰੈਗੂਲੇਸ਼ਨ ਨੂੰ ਧਿਆਨ ਦੇ ਵਿੱਚ ਰੱਖ ਕੇ ਕੰਮ ਕਰਦੇ ਹਾਂ।
ਹੂੰ ਹੂੰ ਜੀ। ਹੂੰ ਹੂੰ ਹਾਂਜੀ। ਜੀ।
ਤੇ ਜਿਹੜੇ ਇਹ ਲੋਕ ਆ, ਜੇ ਇਹਨਾਂ ਕੋਲ ਇਹ ਕੰਮ ਹੈ ਨਹੀਂ ਜਾਂ ਕਾਬਲੀਅਤ ਹੈ ਨਹੀਂ, ਤਾਂ ਹੋਰ ਬੜੇ ਧੰਦੇ ਆ ਜੀ।
ਹੂੰ ਹੂੰ
ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਲੋਕ ਪਸ਼ੂ ਪਾਲਣ, ਜਾਨਵਰ ਪਾਲਣ, ਇਹੋ ਜਿਹੇ ਇਹੋ ਜਿਹੇ ਧੰਦੇ ਵੀ ਕਰ ਲੈਂਦੇ ਆ ਤੇ ਲੱਖਾਂ ਰੁਪਏ ਦਾ ਮੁਨਾਫਾ ਖੱਟਦੇ ਆ।
ਹੂੰ ਹੂੰ
ਮੈਂ ਪਿੱਛੇ ਜਿਹੇ ਇੱਕ ਇੰਟਰਵਿਊ ਕਰਕੇ ਆਈ ਸੀ, ਬੱਕਰੀ ਪਾਲਣ ਦਾ ਧੰਦਾ ਕਿਹੋ ਜਿਹਾ।
ਹੂੰ ਹੂੰ
ਸਾਰੇ ਲੋਕ ਇਹਨੂੰ ਬਹੁਤ ਨੀਵਾਂ ਸਮਝਦੇ ਆ, ਪਰ ਕੋਈ ਬੰਦਾ ਇਹਦੇ ਵਿੱਚੋਂ ਦੋ ਤਿੰਨ ਲੱਖ ਰੁਪਈਆ ਕਮਾਉਂਦਾ ਮਹੀਨੇ ਦਾ।
ਹੂੰ ਹੂੰ ਹੂੰ
ਕਿਉਂ ਕਮਾਉਂਦਾ? ਅਗਲੇ ਦਾ ਦਿਮਾਗ ਹੈ ਤਾਂ ਕਮਾਉਂਦਾ, ਤੁਹਾਡੀ ਤਰ੍ਹਾਂ ਨਹੀਂ ਨਾ।
ਜੀ।
ਪਰ ਰੌਲਾ ਇਹ ਆ ਵੀ ਮੀਂਗਣਾ ਚੱਕਣੀਆਂ ਔਖੀਆਂ, ਮੀਂਗਣਾ ਚੱਕਣ ਨੂੰ ਦਿਲ ਨਹੀਂ ਕਰਦਾ।
ਹੂੰ ਜੀ।
ਸਿੱਧਾ ਚੰਗਾ ਮੇਕਅਪ ਠੋਕ ਕੇ, ਚੰਗੇ ਬ੍ਰਾਂਡਡ ਕੱਪੜੇ ਪਾ ਕੇ, ਕੋਈ ਹੋਰ ਮੁੰਡਾ ਰੈਂਟ ਭਰ ਰਿਹਾ ਉਸ ਫਲੈਟ ਦੇ ਵਿੱਚ ਖੜ ਕੇ ਸ਼ੀਸ਼ੇ ਦੇ ਮੂਹਰੇ ਕੱਪੜੇ ਲਾਹੁਣੇ ਸੌਖੇ ਆ, ਬੱਕਰੀ ਦੇ ਥੱਲੇ ਬੌਕਰ ਮਾਰਨੀ ਔਖੀ ਆ।
ਹੂੰ ਹੂੰ ਹੂੰ
ਸਿੱਧੀ ਜਿਹੀ ਗੱਲ ਇਹ ਆ, ਤੇ ਲੋਕ ਔਖੇ ਹੋ ਕੇ ਨਹੀਂ ਰਾਜੀ ਹੈਗੇ।
ਹੂੰ ਜੀ। ਤੁਸੀਂ ਜਿੱਦਾਂ ਇਹ ਕ- ਗੱਲ ਕਹਿ ਰਹੇ ਹੋ ਵੀ ਮੀਂਗਣਾ ਚੱਕੀਆਂ ਨੇ ਔਖੀਆਂ ਨੇ, ਮੇਕਅਪ ਕਰਨਾ ਸੌਖਾ, ਪਰ ਇਹ ਅੱਜ ਕੱਲ੍ਹ ਇਹ ਕੀ ਹੋ ਰਿਹਾ, ਪਹਿਲਾਂ ਤਾਂ ਵੀਡੀਓਜ਼ ਪੈ ਜਾਂਦੀਆਂ ਨੇ, ਸਿੱਧੀ ਜਿਹੀ ਸਾਫ਼ ਗੱਲ ਕਹੀਏ, ਗੰਦੇ ਗੰਦੇ ਵੀਡੀਓ ਅਪਲੋਡ ਕਰ ਦਿੰਦੇ ਨੇ, ਬਾਅਦ ਚੋਂ ਫਿਰ ਰੋ ਪਿੱਟ ਕੇ ਕਹਿੰਦੇ ਡਿਲੀਟ ਕਰ ਦਿਓ ਜੀ। ਫਿਰ ਰੋਣਾ ਪਿੱਟਣਾ ਕਾਹਦੀ ਗੱਲ, ਪਹਿਲਾਂ ਪਾਓ ਹੀ ਨਾ।
ਨਹੀਂ, ਕੁੜੀਆਂ ਤਾਂ ਮੈਂ ਸੁਣਿਆ ਵੀ ਰੋਂਦੀਆਂ ਹੁੰਦੀਆਂ, ਹੁਣ ਮੁੰਡੇ ਜੇ ਵੀ ਰੋਈ ਜਾਂਦੇ ਹੁੰਦੇ ਆ।
ਜੀ।
ਇੱਕ ਹੈਗਾ, ਉਹ ਹੈਗਾ ਤਾਂ ਕੋਈ ਗੇ ਗੁਈ ਹੈ ਮੈਨੂੰ ਲੱਗਦਾ, ਪਿੱਛੇ ਜਿਹੇ ਉਹਦੀਆਂ ਕੋਈ ਵੀਡੀਓ ਪਈਆਂ ਕਿਸੇ ਪੇਜ ਵਾਲੇ ਮੁੰਡੇ ਨੇ ਕਿਸੇ ਨੇ ਪਾਤੀਆਂ ਬਾਹਰਲੇ ਨੇ, ਉਹਦੇ 'ਚ ਰੋਈ ਜਾਂਦਾ।
ਹੂੰ ਹੂੰ ਜੀ ਜੀ।
ਇੱਧਰ ਉਦੋਂ ਜੰਗ ਲੱਗੀ ਹੋਈ ਪੂਰੀ, ਉਧਰੋਂ ਦਾ ਉਧਰੋਂ ਦਾ ਗੋਲੇ ਆਈ ਜਾਣ ਤੇ ਉਹਨੂੰ ਆਪਦੀਆਂ ਵੀਡੀਓ ਦੀ ਪਈ।
ਜੀ। ਹਾਂਜੀ। ਜੀ।
ਮੈਂ ਕਿਹਾ ਜਿਉਂਦਾ ਰਹੇਗਾ, ਜੇ ਢਹਿ ਜਾਣੇ ਆ, ਜਿਉਂਦਾ ਰਹੇਗਾ ਤੇ ਲੜਦਾ ਰਹੀਂ।
ਹਾਂ। ਜੀ। ਹਾਂ।
ਹੈ ਪਹਿਲਾਂ ਤੁਸੀਂ ਬਣਾਉਂਦੇ ਕਿਉਂ?
ਜੀ। ਜੀ।
ਸਭ ਤੋਂ ਪਹਿਲਾ ਸਵਾਲ ਤੁਹਾਨੂੰ ਇਹ ਉੱਠਦਾ ਵੀ ਤੁਸੀਂ ਆਪਦੀ ਵੀਡੀਓ ਆਪੇ ਬਣਾਉਂਦੇ ਕਿਉਂ?
ਹੂੰ
ਬਾਅਦ ਚ ਕਹਿ ਦਿੰਦੇ ਹੋ ਲੀਕ ਹੋ ਗਈਆਂ, ਵਾਇਰਲ ਹੋ ਗਈਆਂ, ਫਲਾਨੇ ਨੇ ਵਾਇਰਲ ਕਰਤੀਆਂ।
ਵਾਇਰਲ ਹੋ ਗਿਆ। ਹੂੰ ਹੂੰ ਜੀ।
ਭੇਜੀਆਂ ਕਿਹਨੂੰ ਕਿਉਂ ਸੀ ਤੁਸੀਂ? ਕੀ ਦਿਖਾਉਣਾ ਚਾਹੁੰਦੇ ਸੀ ਤੁਸੀਂ ਉਹਨੂੰ?
ਹੂੰ
ਕੀ ਸ਼ੋਅ ਕਰਨਾ? ਮਾਸ ਹੀ ਹੈ ਤਾਂ ਮਿੱਟੀ ਦਾ ਮਾਸ ਹੀ ਆ, ਉਹਦਾ ਕੀ ਵਿਖਾਉਣਾ ਹੁੰਦਾ?
ਜੀ ਜੀ।
ਮੈਨੂੰ ਤਾਂ ਇਹ ਇਹ ਨਹੀਂ ਸਮਝ ਆਉਂਦੀ।
ਹੂੰ
ਮਾਨਸਿਕਤਾ ਦੀ ਗੱਲ ਹੈ ਨਾ, ਮਾਨਸਿਕਤਾ ਦੀ ਗੱਲ ਹੈ।
ਹੂੰ ਜੀ।
ਜੇ ਕਿਤੇ ਉਹਦੇ ਤੇ ਕਾਬੂ ਕੀਤਾ ਹੋਵੇ ਇਹਨਾਂ ਨੇ ਆਪਦੀ ਮਾਨਸਿਕਤਾ ਤੇ, ਜੇ ਇਹਨਾਂ ਨੇ ਕਾਬੂ ਕੀਤਾ ਹੋਵੇ ਤੇ ਇਹੋ ਜਿਹੀ ਨੌਬਤ ਹੀ ਨਹੀਂ ਆਉਂਦੀ।
ਹੂੰ
ਫਿਰ ਰੋਈ ਪਿੱਟੀ ਜਾਂਦੇ ਰਹਿੰਦੇ ਆ, ਅਸੀਂ ਸੁਸਾਈਡ ਕਰ ਲਾਂਗੇ।
ਜੀ। ਹੂੰ ਜੀ।
ਇਹ ਦੂਜੇ ਦਾ ਕੀ ਜਾਊਗਾ? ਦੂਜੇ ਦਾ ਕੀ? ਉਹ ਤਾਂ ਕਦੋਂ ਦਾ ਉਡੀਕਦਾ ਪਿਆ, ਉਹਨੇ ਤੇ ਵਾਇਰਲ ਹੀ ਤਾਂ ਕੀਤੀ ਹੋਊਗੀ ਵੀ ਤੁਸੀਂ ਮਰੋ ਪਰੇ, ਦੁਨੀਆ 'ਚੋਂ ਗੰਦ ਦਾ ਸਫਾਇਆ ਹੋਵੇ।
ਹੂੰ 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 ਜੀ।
ਆਹ ਹਾਲ ਹੈ।